12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ 2016 ਦੀ ਸ਼ੁਰੂਆਤ ਟਿੱਲਾ ਬਾਬਾ ਫਰੀਦ ਜੀ ਤੋਂ ਸੁਖਮਨੀ ਸਾਹਿਬ ਦੇ ਪਾਠ ਨਾਲ ਆਰੰਭ ਹੋਈ ਹੈ। ਇਸ ਮੌਕੇ ਟਿੱਲਾ ਬਾਬਾ ਫਰੀਦ ਜੀ ਦੇ ਮੁੱਖ ਸੇਵਾਦਾਰ ਮਹਿਪਿੰਦਰ ਸਿੰਘ ਸੇਖੋਂ ਅਤੇ ਇੰਦਰਜੀਤ ਸਿੰਘ ਖਾਲਸਾ ਵੱਲੋਂ ਡਿਪਟੀ ਕਮਿਸ਼ਨਰ ਮਾਲਵਿੰਦਰ ਸਿੰਘ ਜੱਗੀ ਨੂੰ ਸਿਰੋਪਾਏ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਸਾਰਿਆਂ ਨੂੰ ਆਗਮਨ ਪੁਰਬ ਦੀ ਮੁਬਾਰਕਬਾਦ ਦਿੱਤੀ ਗਈ ਹੈ। ਇਸ ਦੇ ਬਾਅਦ ਟਿੱਲਾ ਬਾਬਾ ਫਰੀਦ ਤੋਂ ਕਾਫਿਲਾ ਏ ਵਿਰਾਸਤ ਸ਼ੁਰੂ ਕੀਤਾ ਗਿਆ, ਜਿਸ ਨੂੰ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਮਾਲਵਿੰਦਰ ਸਿੰਘ ਜੱਗੀ, ਐਸਐਸਪੀ ਦਰਸ਼ਨ ਸਿੰਘ ਮਾਨ, ਵਿਧਾਇਕ ਦੀਪ ਮਲਹੋਤਰਾ ਅਤੇ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਸਾਧੂ ਸਿੰਘ ਨੇ ਸਮੂਹਿਕ ਰੂਪ ਵਿੱਚ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ।
ਅੱਜ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਦਾ ਆਰੰਭ ਹੋ ਚੁੱਕਾ ਹੈ। ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਹੁਣ ਅਸੀਂ ਇੱਥੇ ਕਾਫਿਲਾ ਵਿਰਾਸਤ ਸ਼ੁਰੂ ਕਰਨ ਜਾ ਰਹੇ ਹਾਂ। ਜੋ ਹੈਰੀਟੇਜ ਵਾਕ ਹੈ, ਉਹ ਇੱਥੋਂ ਕਿਲ੍ਹਾ, ਜੋ ਫਰੀਦਕੋਟ ਦਾ ਕਿਲ੍ਹਾ ਹੈ, ਇੱਥੋਂ ਦੀ ਸ਼ੁਰੂ ਹੋ ਕੇ ਦਰਬਾਰਗੰਜ ਤੱਕ ਜਾਏਗਾ। ਇਸ ਵਿੱਚ ਵੱਖ-ਵੱਖ ਰਾਜਾਂ ਦੇ ਵੀ ਕਲਾਕਾਰ ਆਏ ਹੋਏ ਹਨ ਤੇ ਹਰ ਤਰ੍ਹਾਂ ਦੇ ਜੋ ਵਰਗਾਂ ਦੇ ਲੋਕ ਹਨ, ਹਰ ਧਰਮ ਦੇ ਲੋਕ ਹਨ, ਚਾਹੇ ਉੱਚੇ ਨੀਵੇਂ, ਅਮੀਰ ਗਰੀਬ, ਹਰ ਤਰ੍ਹਾਂ ਦਾ ਭੇਦਭਾਵ ਛੱਡ ਕੇ ਸਾਰੇ ਲੋਕ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ ਬੜੇ ਉਤਸ਼ਾਹ ਨਾਲ ਇਸ ਹੈਰੀਟੇਜ ਵਾਕ ਦੇ ਵਿੱਚ ਸ਼ਾਮਲ ਹਨ ਤੇ ਇਸ ਪੂਰੇ ਆਗਮਨ ਪੁਰਬ ਨੂੰ ਮਨਾਉਣ ਲਈ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ।
7 ਦਿਨ ਚੱਲਦਾ ਹੁੰਦਾ ਸੀ, ਪਰ ਮੇਲੇ ਦੀ ਜਿਹੜੀ ਗੰਭੀਰਤਾ ਤੇ ਮੇਲੇ ਦੀ ਛਵੀ ਨੂੰ ਹੋਰ ਤੇਜ਼ ਕਰਨ ਵਾਸਤੇ ਇਹਨੂੰ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਸੀ। ਇਹ ਇੱਕ ਇਤਿਹਾਸਕ ਮੇਲਾ ਹੈ, ਜਿਹੜਾ ਬਾਬਾ ਸ਼ੇਖ ਫਰੀਦ ਦਿੱਲੀ ਤੋਂ ਪਾਕਪਟਨ ਨੂੰ ਜਾਂਦੇ ਹੋਏ ਇਸ ਸ਼ਹਿਰ ਵਿੱਚ ਰੁਕੇ ਸਨ ਤੇ ਇਸ ਸ਼ਹਿਰ ਦੇ ਵਿੱਚ ਨਾਂ ਜਿਹੜਾ ਬਦਲਿਆ ਗਿਆ ਫਰੀਦਕੋਟ, ਇਹ ਉਹਨਾਂ ਦੀ ਫੇਰੀ ਤੋਂ ਹੀ ਬਦਲਿਆ ਗਿਆ।
ਅੱਜ 19 ਸਤੰਬਰ 2016 ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦਾ ਆਗਾਜ਼ ਸੁਖਮਨੀ ਸਾਹਿਬ ਦੇ ਪਾਠ ਨਾਲ ਹੋਇਆ ਹੈ। ਡੀਸੀ ਸਾਹਿਬ, ਹੋਰ ਸ਼ਹਿਰ ਦੇ ਇਲਾਕੇ ਦੇ ਪਤਵੰਤੇ ਸਾਰੇ ਹੀ ਅੱਜ ਟਿੱਲਾ ਬਾਬਾ ਫਰੀਦ, ਜੋ ਇਤਿਹਾਸਕ ਸਥਾਨ ਹੈ ਬਾਬਾ ਫਰੀਦ ਜੀ ਦਾ, ਉੱਥੇ ਪਹੁੰਚੇ ਨੇ। ਹੁਣ ਇਸ ਤੋਂ ਬਾਅਦ ਲਗਾਤਾਰ 5 ਦਿਨ ਵੱਖ-ਵੱਖ ਖੇਡਾਂ, ਸੱਭਿਆਚਾਰਕ ਪ੍ਰੋਗਰਾਮ, ਜੋ ਸ਼ਡਿਊਲ ਬਣਿਆ ਹੈ, ਉਹਦੇ ਮੁਤਾਬਕ ਚੱਲੂਗਾ। ਤੇ ਹੁਣ ਇਸ ਤੋਂ ਬਾਅਦ ਟਿੱਲਾ ਬਾਬਾ ਫਰੀਦ ਜੀ ਦੇ ਸਮਾਗਮ ਤੋਂ ਬਾਅਦ ਹੁਣ ਕਾਫਲਾ ਵਿਰਾਸਤ ਹੋਵੇਗਾ, ਜਿਹਦੇ ਵਿੱਚ ਵੱਖ-ਵੱਖ ਝਲਕੀਆਂ ਦਿਖਾਈਆਂ ਜਾਣਗੀਆਂ, ਭਾਵੇਂ ਉਹ ਨੁਮਾਇਸ਼ਾਂ ਹੋਣ, ਜੋ ਦਰਬਾਰਗੰਜ ਕੰਪਲੈਕਸ ਜੋ ਸ਼ਹਿਰ ਦੇ ਦੂਸਰੇ ਪਾਸੇ ਹੈ, ਉੱਥੇ ਪਹੁੰਚੇਗਾ।
ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਬਾਬਾ ਫਰੀਦ ਜੀ ਦਾ ਇੱਕ ਆਗਮਨ ਪੁਰਬ, ਜੋ ਉਹਨਾਂ ਦੀ ਸਿੱਖਿਆਵਾਂ ਦਿੱਤੀਆਂ ਗਈਆਂ ਸੀ, ਉਸੇ ਤਰੀਕੇ ਨਾਲ ਫਰੀਦਕੋਟ 'ਚ ਅਸੀਂ ਸਾਰੇ ਧਰਮਾਂ ਵਾਲੇ, ਸਾਰੀਆਂ ਪਾਰਟੀਆਂ ਵਾਲੇ ਪ੍ਰਸ਼ਾਸਨ ਨਾਲ ਰਲ ਕੇ ਇਹ ਮੇਲੇ ਦੀ ਸ਼ੁਰੂਆਤ ਕਰਦੇ ਹਾਂ ਤੇ ਜੋ ਭਾਈਚਾਰਕ ਸਾਂਝ ਦਾ ਆਦੇਸ਼ ਜਾਂ ਸਿੱਖਿਆ ਉਹਨਾਂ ਨੇ ਦਿੱਤੀ ਸੀ, ਉਹਦੇ ਤੇ ਸਾਰਾ ਸ਼ਹਿਰ ਚੱਲਦਾ ਹੈ ਤੇ ਇਸ ਕਰਕੇ ਮੇਲਾ ਸਾਰਾ ਅਸੀਂ ਬੜੇ ਧੂਮਧਾਮ ਨਾਲ, ਸ਼ਰਧਾ ਨਾਲ, ਸਾਰੀ ਸਾਂਝ ਨਾਲ ਮਨਾਉਂਦੇ ਹਾਂ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Pehredar ਟੀਵੀ।